ਇਹ ਪਾਇਆ ਕਲੱਚ ਵਾਲਾ ਬੈਰਿੰਗ। ਆਹ ਕੀ ਆ ਵਿੱਚ?
ਵੇਖ ਲਾਈਏ।
ਲੈ, ਸਾਵਟ ਦੇ ਵੀ ਦੰਦੇ ਵੱਡੇ ਅੱਧੇ ਵੱਢੇ ਪਏ। ਸਾਵਟ ਦੇ ਵੀ ਦੰਦੇ ਵੱਢੇ ਪਏ, ਥੋੜੇ ਹੀ ਆ ਪਰ ਚੱਲ ਤੇ ਜਾਊਗੀ ਲੱਗਦੀ। ਫਿੰਗਰਾਂ ਤੇ ਮੰਗਾਉਣੀਆਂ ਪੈਣੀਆਂ, ਫਿੰਗਰਾਂ ਦਾ ਚਿੱਬੜ ਬਣ ਗਿਆ।
ਫਿੰਗਰਾਂ ਨੂੰ ਸੈੱਟ ਲਾਈ ਆ ਤੇ ਮੈਨੂੰ ਲੱਗਦਾ ਕਲੱਚ ਪਲੇਟ ਦੀ ਫਿਰ ਮੰਜੀ ਉੱਡੀ ਹੋਊਗੀ।
ਆਏ, ਇਹ ਕੰਮ ਕੀਤਾ ਖੋਜਦੀ ਭਾ ਫੋਰਮੈਨ ਨੇ ਤੇ ਨਾਲ ਕੀਤਾ ਇੱਕ ਡਰਾਈਵਰ ਸਾਹਿਬ ਕਾਲਾ, ਜਿਹਦੀਆਂ ਲੱਤਾਂ ਨਹੀਂ ਪਹੁੰਚਦੀਆਂ।
ਕਲੱਚ ਪਲੇਟ ਵੀ ਉਹਨੂੰ ਕਹ ਲੈ ਆ ਫਿਰ।
ਖੋਲ ਲਈਏ ਸਾਰਾ ਸਿਸਟਮ, ਸਾਰਾ ਮੰਗਾ ਲਾਂਗੇ।
ਉਹ ਬਈ ਭੈਣ ਚੋਦ ਵਿੱਚੇ ਹੀ।
ਬੈਰਿੰਗ ਤੇ ਹੈਗਾ ਨਵਾਂ।
ਤੇ ਪੁੱਠੀ ਪਾਈ ਪਈ ਤੇ।
ਕਲੱਚ ਪਲੇਟ,
ਹੋਰ।
ਕਲੱਚ ਪਲੇਟ ਸਿੱਧੀ ਆ, ਪੁੱਠੀ ਕਿਉਂ?
ਠੀਕ ਹੈ।
ਆਹ ਵੇਖਾਂ ਭਰਾਵਾ, ਆ ਬਲੂੰਗਾ ਜਿਹਾ। ਕਲੱਚ ਪਲੇਟ ਤਾਂ ਸਿੱਧੀ ਏ, ਫਿਰ ਗੱਲ ਇਹ ਵੀ ਇਸ ਹਿਸਾਬ ਨਾਲ ਫਿੰਗਰਾਂ ਚਲਾਉਂਦੇ ਆ ਇਹ। ਲਾਈ ਪਈ ਸਾਰੀ ਡੰਡ ਲਾਈ ਪਈ, ਕੀ ਕਰਾਂਗੇ।